ਉਸ ਦਿੱਤੀ ਜਾਵੇ ਤਾਂ ਆਪਾਂ ਉਸੇ ਹਿਸਾਬ ਨਾਲ ਚੱਲ ਸਕਦੇ ਹਾਂ। ਜਿਵੇਂ ਮੰਨ ਲਓ ਵੀ ਆਪਾਂ ਨੂੰ ਖਾਲਸਾ ਰਾਜ ਵੇਲੇ ਸਭ ਕੁਛ ਆਪਣੇ ਸਿੱਖੀ ਦੀਆਂ ਕਦਰਾਂ ਕੀਮਤਾਂ ਅਤੇ ਸਿੱਖ ਦਾ ਰੁਤਬਾ, ਜਥੇਦਾਰਾਂ ਦਾ ਰੁਤਬਾ ਕਿੱਥੇ ਹੁੰਦਾ ਸੀ? ਅਤੇ ਉਹੀ ਤੁਸੀਂ 47, ਜਦੋਂ ਤੁਸੀਂ ਕਹਿੰਦੇ ਅਸੀਂ ਆਜ਼ਾਦ ਹੋ ਗਏ, 47 ਤੋਂ ਪਹਿਲਾਂ ਵੀ ਹਜੇ ਠੀਕ ਸੀ ਮਾੜਾ ਮੋਟਾ, 47 ਤੋਂ ਬਾਅਦ ਦੇਖੋ ਕੀ ਹੋਇਆ। ਜਦੋਂ ਸਿੱਖਾਂ ਨੇ ਗੁਰਦੁਆਰਿਆਂ ਦੀਆਂ ਚਾਬੀਆਂ ਦਾ ਆਪਣਾ ਉਦੋਂ ਜਿਹੜਾ ਸੀਗਾ ਮਸਲਾ ਕਲੀਅਰ ਕਰ ਲਿਆ, ਚਾਬੀਆਂ ਜਿੱਤ ਲਈਆਂ, ਲੈ ਲਈਆਂ, ਕਬਜ਼ੇ 'ਚ ਕਰ ਲਈਆਂ, ਤਾਂ ਗਾਂਧੀ, ਨਹਿਰੂ ਇਹ ਆ ਕੇ ਸਿੱਖਾਂ ਨੂੰ ਕਹਿੰਦੇ ਵੀ ਤੁਸੀਂ ਆਹ ਵਧੀਆ ਕੰਮ ਕਰਤਾ, ਹੁਣ ਇੱਕ ਕੰਮ ਤਾਂ ਕਰ ਲਿਆ, ਹੁਣ ਤੁਸੀਂ ਆਪਾਂ ਅਗਲਾ ਕੰਮ ਆਜ਼ਾਦੀ ਦਾ ਕਰਨਾ। ਕਿਉਂ ਸਾਡਾ ਠੇਕਾ ਲਿੱਤਾ ਇਹਨਾਂ ਦੀ ਆਜ਼ਾਦੀ ਦਾ ਕੰਮ ਕਰਨਾ? ਉਦੋਂ ਇਹਨਾਂ ਨੇ ਇੱਕ ਗੱਲ ਇਹ ਨਹੀਂ ਕਹਿ ਹੋਈ ਕਿਸੇ ਤੋਂ, ਜਾਂ ਕਹੀ ਵੀ ਹੋਊ ਜੇ ਅਗਲੇ ਦਾ ਮੀਡੀਆ ਸੀ, ਕਿਉਂਕਿ ਅਗਲੇ ਆਪਣੀ ਗੱਲ ਨੂੰ ਪਹੁੰਚਾਉਣਾ ਸਿੱਖੇ ਹੋਏ ਸੀ ਅੰਗਰੇਜ਼ਾਂ ਦੇ ਰਾਹੀਂ, ਕਿਉਂਕਿ ਪਹਿਲਾਂ ਤੋਂ ਹੀ ਉਹ ਤੰਤਰ ਦੇ ਵਿੱਚ ਰਹੇ ਨੇ, ਚਾਹੇ ਉਹ ਮੁਗਲਾਂ ਦਾ ਹੋਵੇ, ਚਾਹੇ ਉਹ ਅੰਗਰੇਜ਼ਾਂ ਦਾ ਹੋਵੇ। ਅਕਬਰ ਦੇ ਵੇਲੇ ਵੀ ਕਹਿੰਦੇ ਇਹਨਾਂ ਦੇ ਜਿਹੜੇ ਮੰਤਰੀ ਸੰਤਰੀ ਹੁੰਦੇ ਸੀ, 60% ਅਕਬਰ ਦੇ ਰਾਜ 'ਚ ਹੁੰਦੇ ਸੀ, 40% ਅਕਬਰ ਦੇ ਬੰਦੇ ਹੁੰਦੇ ਸੀ। ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ ਇਹਨਾਂ ਨੇ ਇੱਦਾਂ ਹੀ ਕੀਤਾ, ਉਦੋਂ ਵੀ 60% ਤੋਂ ਵੱਧ ਇੱਦਾਂ ਹੀ ਸੀ। ਪਹਾੜੀਏ ਬਹੁਤ ਆਏ ਹੋਏ ਸੀ ਉੱਥਾਂ ਸਿੱਖ ਬਣ ਕੇ, ਪੱਗਾਂ ਬੰਨ੍ਹ ਬੰਨ੍ਹ ਕੇ, ਸਰਦਾਰ ਬਣ ਬਣ, ਅੰਮ੍ਰਿਤ ਛਕ ਛਕ ਕੇ, ਮੁੜ ਕੇ ਜ਼ਮੀਨਾਂ ਲੈ ਲੈ ਕੇ ਭੱਜ ਗਏ। ਇਹਨਾਂ ਦੇ ਕਰਕੇ ਡੋਗਰਿਆਂ ਨੇ ਤਾਂ ਧੋਖਾ ਕਰਿਆ ਅਤੇ ਸਾਡਾ ਰਾਜ ਚੱਲਦਾ ਲੱਗਿਆ। ਅਤੇ ਉਹਦਾ ਨਤੀਜਾ ਸਾਨੂੰ ਕੀ ਮਿਲਿਆ? ਨਤੀਜਾ ਸਾਨੂੰ ਇਹ ਮਿਲਿਆ ਵੀ ਅਸੀਂ ਜਿਹੜੀ ਭਾਸ਼ਾ ਨੂੰ।